ਅਰਲੀ ਮਾਰਨਿੰਗ ਲੱਗ ਜਾ ਕਰੋ, ਫਾਸਟ ਫਾਸਟ ਫਾਸਟ, ਮੇਰੇ ਵਾਂਗੂ।
ਤੂੰ ਨਾ ਲੱਗੀ।
ਮੇਰੇ ਵਾਂਗੂ।
ਆ ਫੜ ਓਏ, ਦਿਨ ਚ 10 ਵਾਰ ਲਾਇਆ ਕਰੀ, ਜੇ ਨਾ ਫਰਕ ਮੈਂ ਖਾ ਲਿਆ ਕਰੀ, ਠੀਕ ਆ?
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਕਲਚ ਕਰਦੀ ਆਉਂਦੀ ਕਿ ਨਹੀਂ ਰੋਡਵੇਜ ਦੀ ਬੱਸ ਵਾਂਗੂ? ਜਾ ਫੜਾ ਸਾਡੀ ਚਾਹ,
ਫੜ।
ਹਾਂ, ਟਿਕ ਟਿਕ ਕਰਦੀ ਜਾਨੀ ਕਦੇ ਐ ਨੂੰ ਤੇ ਕਿਤੇ ਆਉਣ ਨੂੰ ਤੂੰ।
ਮੈਂ ਤੇ ਟਿਕ ਟਿਕ ਕਰਦੀ, ਤੁਸੀਂ ਤਾਂ ਨਹੀਂ ਨਾ ਕਰਦੇ।
ਉਹ ਆ ਚੋਲੀਆਂ ਗਾਵਾਂ।
ਚੋਈਆਂ ਹੀ ਆ।
ਚੋਈਆਂ ਹੀ ਆ। ਅਸੀਂ ਘਿਓ ਡਿਲੀਵਰ ਕਰਨਾ ਤੇ ਤੁਸੀਂ ਘਿਓ ਹਲੇ ਕੱਢਿਆ ਨਹੀਂਗਾ। ਗਲਤ ਗੱਲਾਂ ਤੁਹਾਡੇ ਵਾਸਤੇ। ਵਰਕ ਦੇ ਵਿੱਚ ਕੋਈ ਢਿੱਲ ਨਹੀਂ, ਠੀਕ ਆ ਨਾ? ਚਾਹ ਪੀਵੀ ਜਾਨੀ ਆ, ਚੁਸਕੀਆਂ ਲੈ ਲੈ, ਜਿਵੇਂ ਤੈਨੂੰ ਮਾਝਾ ਫੜਾਇਆ ਹੁੰਦਾ ਵੀ ਤੂੰ ਫਰੂਟੀਆਂ ਪੀਣੀ, ਜਿਵੇਂ ਸਟਿੰਗਾਂ ਪੀਣੀ।
ਚੁਸਕੀ ਲੈਂਦੀ ਨੂੰ ਵੇਖਿਆ?
ਤੇ ਹੋਰ।
ਬੋਲੀ ਜਾਣਾ, ਬਕਵਾਸ ਕਰੀ ਜਾਣਾ ਸਵੇਰੇ ਸਵੇਰੇ।
ਔਰ ਨਾ ਚੁਸਕੀਆਂ ਲੈ ਲੈ ਪੀਣ ਡਈ ਤੂੰ ਨਾ ਅਰਲੀ, ਠੀਕ ਹੈ ਨਾ? ਅਰਲੀ ਮਾਰਨਿੰਗ ਲੱਗ ਜਾ ਕਰੋ, ਫਾਸਟ ਫਾਸਟ ਫਾਸਟ, ਮੇਰੇ ਵਾਂਗੂ।
ਤੇ ਤੂੰ ਨਾ ਲੱਗੀ।
ਮੇਰੇ ਵਾਂਗੂ। ਮੈਂ ਵੇਲਾ ਕੰਮ ਨਵੇੜ ਵੀ ਆਇਆ, ਮੱਝਾਂ ਚੋ ਵੀ ਆਇਆ, ਡਰੰਮੀ ਅੰਦਰ ਰਾਤੀ 5 ਕਿਲੋ ਦੁੱਧ ਦੀ ਭਰ ਕੇ।
ਦੋ ਮੱਝਾਂ ਚੋ ਕੇ ਆਣ ਕੇ ਤੇ ਸਹਾਨ ਕਰ ਦਿੰਦਾ ਵਾ।
ਚਾਰ ਚੋਈਆਂ ਪੁੱਛ ਲਈਆਂ ਅੱਜ ਆਦੀਆਂ ਕੁੜੀਆਂ ਨੂੰ।
ਪੁੱਛ ਲਾਂਗੀ ਜਿਹੜੀਆਂ ਚਾਰ ਚੋਈਆਂ ਤੂੰ।
ਹਾਂ,
ਤੇ ਤੂੰ ਲਾਲ ਸ਼ਰਟ ਕਿੱਥੋਂ ਕੱਢੀ ਆ? ਤੂੰ ਕੱਲ ਇੱਕ ਬੰਦੇ ਨੂੰ ਤੂੰ ਸ਼ਰਟ ਪਵਾਈ ਫਿਰਦਾ ਸੀ, ਹੈਂ, ਰੰਗਲੇ ਫਲੈਗ ਵਾਲੀ, ਉਹ ਚਾਅ ਨਾ ਪਾਈ ਫਿਰੇ।
ਇਹ ਵੀ ਟੌਰ ਤਾਂ ਅੱਜ ਇਹਨਾਂ ਦੀ ਆ, ਟਿੱਡੀਆਂ ਦੀ ਹੈ। ਆ ਸੂਟ ਵੀ ਸਾਰੀਆਂ ਨੇ ਮੈਚਿੰਗ ਬਣਾਏ ਹੈ,
ਹੋਰ ਅਸੀਂ ਆਪ ਸੀਤੇ, ਆਪ ਹੀ ਬਣਾਏ ਸਾਰੇ।
ਇਹ ਆਪ ਹੀ ਸੀਤੇ?
ਆਪ ਹੀ ਵਰਕ ਕੀਤਾ ਸਾਰਿਆਂ ਤੇ।
ਲੈ ਚੜਾਈ ਆ। ਤੇ ਆਹ ਵਾਲੇ ਆ ਵੀ ਵਰਕ ਆਪ ਕੀਤਾ
ਇਹਨਾਂ ਦੇ ਵੀ ਆਪ ਵਰਕ ਕਰਕੇ ਬਣਾਏ ਆ ਸੂਟ।
ਆ। ਪੱਬੇ ਵਿਖਾਈ ਵਰਕ ਕਿਵੇਂ ਦਾ ਕੀਤਾ ਤੇਰੇ। ਓ ਕੀ ਬਾਤ ਹੈ। ਲੈ ਵੀ ਜੇ ਤੁਸੀਂ ਵੀ ਕਿਸੇ ਨੇ ਐਵੇਂ ਦਾ ਵਰਕ ਕਰਾਉਣਾ ਜਾਂ ਐਵੇਂ ਦੇ ਸੂਟ ਬਣਾਉਣੇ ਜਾਂ ਐਵੇਂ ਦੀ ਕਢਾਈ ਕਰਾਉਣੀ ਜਾਂ ਕਿਸੇ ਵੀ ਤਰ੍ਹਾਂ ਦੀ ਕਢਾਈ ਕਰਾਉਣੀ, ਉਹ ਵਾਲੀ ਮੋਟੋ ਦਾ ਨੰਬਰ ਪਾਉਣ ਲੱਗਾ, ਦੂਜਾ ਆਈਡੀ ਪਾਉਣ ਲੱਗਾ ਜੇ, ਇਹਨੂੰ ਮੈਸੇਜ ਕਰ ਲਿਓ ਤੇ ਆਪੇ ਤੁਹਾਡੇ ਆਰਡਰ ਰਿਸੀਵ ਕਰ ਲੂਗੀ।
ਆ ਫੜ ਓਏ, ਦਿਨ ਚ 10 ਵਾਰ ਲਾਇਆ ਕਰੀ, ਜੇ ਨਾ ਫਰਕ ਮੈਂ ਖਾ ਲਿਆ ਕਰੀ, ਠੀਕ ਆ? ਫੇਰ ਲਵਲੀ ਕਾ ਇਸਤੇਮਾਲ, ਪਹਿਲੇ ਇਸਤੇਮਾਲ ਕਰੋ ਫਿਰ ਵਿਸ਼ਵਾਸ ਕਰੋ।
ਟਾਈਮ 12 ਵਜੇ ਜੇ।
ਕਿਹੜੀ ਗੋਰੀ ਕੱਢੀ ਆ ਮੱਝ ਹੁਣ? ਆਏ ਆਏ ਦਾ ਕੀ ਨਾਮ ਆ
ਇਹਦਾ?
ਹਾਂ।
ਇਹਦਾ ਨਹੀਂ ਪਤਾ ਤੈਨੂੰ?
ਨਹੀਂ।
ਅੰਜਲੀ।
ਅੰਜਲੀ, ਓਏ ਦਿੱਲੀ ਵਾਲੀ ਆ।
ਕਿਉਂ ਦਾਬ ਦੇ ਕਿਤੇ। ਬ੍ਰੈਡ ਸਵਾਦ ਬਣੇ ਭਾਊ?
ਕੱਟੇ ਨਾਲੋਂ ਨਾਲ ਨਵਾਈ ਜਾਣੇ।
ਹਾਲੇ ਨਾਲ ਦੀ ਨਾਲ ਹੀ ਨਵਾ ਦਿਆਂਗੇ। 30 40 ਮੱਝਾਂ ਪਈਆਂ ਹਲੇ ਹੋਰ। ਵਾਲ ਕਟਾ ਕੇ ਹੀ ਨਾਲ ਨਹੀਂ ਨਾਲ ਹੀ ਉਹ ਕਹਿੰਦਾ।
ਉਹਨਾਂ ਦੀ ਕੱਲ ਨੂੰ ਵਾਰੀ
ਕੋਕ ਪੀਓ ਨਾਲ ਨਾਲ। ਆ ਜਿਆਦੇ ਬਣ ਗਏ ਮੈਨੂੰ ਖਾ ਜਾਣੇ।
ਕਟਿਆਂ ਦੀ।
ਕੱਲ ਨੂੰ ਆਊ ਵਾਰੀ ਇਹਨਾਂ ਦੀ ਤਾਂ। ਲੈ ਗਿਆ ਵੀ ਖਿੱਚ ਕੇ ਲੈ ਗਿਆ। ਨਵੇੜ ਦੂ ਕੰਮ ਇਹ ਹੋਰ ਘੰਟੇ ਤਾਈਂ। ਸਵੇਰ ਦੇ ਵੀਰ ਜੀ ਲੱਗੇ ਮੱਝਾਂ ਦੇ ਵਾਲ ਲਾਉਣ। ਨਹੀਂ, ਮੱਝਾਂ ਵੀ ਖੁਸ਼ ਆ ਪੂਰੀਆਂ। ਕਿਉਂ?
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।